ਆਰੇ ਕਾਰਜ ਕਰਕੇ ਚੱਪਲ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧ ਕੇ ਸਰਹੰਦ ਜਿਹੜਾ ਨਾਲ ਹੀ ਗੁਰਦੁਆਰਾ ਸਾਹਿਬ ਤੇ ਥੇ ਹੈ ਜਿੱਥੇ ਪੁਲਿਸ ਵਾਲਿਆਂ ਦਾ ਵੀ ਕੈਂਪ ਹੁੰਦਾ ਉਹ ਥੇ ਦੇ ਉੱਪਰ ਜਿਹੜੇ ਫਤੇ ਦੇ ਨਿਸ਼ਾਨ ਟੜਾਏ ਸੀ ਖਾਲਸੇ ਦਾ ਜਿਹੜਾ ਪਹਿਲਾ ਰਾਜ ਭਾਗ ਕਾਇਮ ਕੀਤਾ ਸੀ ਉਹ ਬਾਬਾ ਵਿਨੋਦ ਸਿੰਘ ਜੀ ਤੇ ਬਾਬਾ ਬੰਦਾ ਸਿੰਘ ਬਹਾਦਰ ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਦੀ ਅਗਵਾਈ ਦੇ ਵਿੱਚ ਹੀ ਭੇਜਿਆ ਸੀ ਗੁਰੂ ਸਾਹਿਬ ਨੇ ਸੋ ਜਿੱਥੇ ਬਹੁਤ ਸਾਰੇ ਜੰਗਾਂ ਜੁੱਧਾਂ ਤੋਂ ਹੁੰਦੇ ਹੋਏ ਫਿਰ ਜਦੋਂ ਸ੍ਰੀ ਅਮਰਸਰ ਸਾਹਿਬੇ ਕੇ ਜਾ ਕੇ ਪਹੁੰਚੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਬਹੁਤ ਸਮਾਂ ਉੱਥੇ ਬਤੀਤ ਕੀਤਾ ਇਹ ਸਾਰੇ ਕਾਰਜ ਜਿਹੜੇ ਆ ਬੁੱਢਾ ਦਲ ਨੇ ਕੀਤੇ ਤੇ ਜਿਸ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਦਲੇ ਵੀ ਉਹ ਖਾਲਸਾ ਪੰਥ ਬੁੱਢਾ ਦਲ ਨੇ ਲਿਆ ਸੋ ਸਾਰੇ ਇਤਿਹਾਸ ਤੋਂ ਆਪ ਜੀ ਜਿਵੇਂ ਭਾਈ ਸਰਜੀਤ ਸਿੰਘ ਜੀ ਸੁਣਾ ਕੇ ਗਏ ਨੇ ਅੱਜ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੀ ਗੱਲ ਕਰ ਰਹੇ ਆ ਇਹ ਜਿਹੜੇ ਕਾਰਜ ਸੀ ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਜਿਹੜੇ ਆ ਉਹ ਖਾਲਸਾ ਪੰਥ ਬੁੱਢਾ ਦਲ ਨੇ ਕੀਤੇ ਅੱਜ ਬੁੱਢਾ ਦਲ ਜਿਹੜਾ ਸ਼ਰੋਣੀ ਪੰਥਾ ਅਕਾਲੀ ਬੁੱਢਾ ਦਲ ਪੰਜਵਾਂ ਕਰਤਵਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਜੀ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪ੍ਰਬ ਜਿਹੜਾ ਬਹੁਤ ਹੀ ਸ਼ਰਧਾ ਭਾਵਨਾ ਸੁਤਕਾਰ ਦੇ ਨਾਲ ਮਨਾਇਆ ਜਾ ਰਿਹਾ ਆਪਾਂ ਸਾਰੇ ਗੁਰਸਿੱਖ ਜਿੰਨੇ ਵੀ ਇਸ ਅਸਥਾਨ ਤੇ ਆਏ ਆ ਦਰਸ਼ਕਤਾਰੇ ਕਰਦੇ ਆ ਬਹੁਤ ਹੀ ਵੱਡੇ ਭਾਗਾਂ ਵਾਲੇ ਆ ਮੈਂ ਬੇਨਤੀ ਕਰਦਾ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਉਹ ਜਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ ਬਾਣੀ ਬਾਣਾ ਪੰਖੋਛਾਲੋ ਸਿੰਘ ਗੁਰੂ ਦਾ ਪੰਛੀ ਜਾਲੋ ਸੋ ਸਾਡੇ ਨੌਜਵਾਨ ਬੱਚੇ ਜਿਹੜੇ ਨਸ਼ਿਆਂ ਦੇ ਆਦੀ ਨੇ ਉਹ ਨਸ਼ਿਆਂ ਦਾ ਤਿਆਗ ਕਰਨ ਤਿਆਗ ਪ੍ਰਚਾਰ ਹੋਣ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ ਵਧੀਆ ਸਿੱਖਿਆ ਹਾਸਲ ਕਰਨ ਇੱਥੇ ਜਿਹੜਾ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਜਿਹੜਾ ਸਕੂਲ ਹੈ ਬੁੱਢਾ ਦਲ ਪਬਲਿਕ ਸਕੂਲ ਜਿਹੜਾ ਪਾਤਣਾ ਰੋਡ ਤੇ ਉੱਪਰ ਹੈ ਤੇ ਜਿੱਥੇ ਬਹੁਤ ਹੀ ਵਧੀਆ ਪੜ੍ਹਾਈ ਮੀਡੀਅਮ ਇੰਗਲਿਸ਼ ਜਿਹੜੀ ਕਰਵਾਈ ਜਾ ਰਹੀ ਹੈ ਸਮਾਣਾ ਸ਼ਹਿਰ ਵਾਸਤੇ ਬਹੁਤ ਹੀ ਵਧੀਆ ਸਕੂਲ ਹੈ ਜਿੱਥੇ ਪਟਿਆਲੇ ਵਿੱਚ ਵੀ ਬੁੱਢਾガル ਪਬਲਿਕ ਸਕੂਲ ਚੱਲ ਰਿਹਾ ਹਰ ਸਾਲ ਜਿੱਥੋਂ ਦੇ ਬੱਚੇ ਬਹੁਤ ਹੀ ਵਧੀਆ ਪੜ੍ਹਾਈ ਕਰਕੇ ਆਈਪੀਐਸ ਆਈਐਸ ਜਿਹੜੇ ਐਪੀਸੀਐਸ ਕੋਈ ਜੱਜ ਬਣ ਰਿਹਾ ਕੋਈ ਡਾਕਟਰ ਬਣ ਰਿਹਾ ਐਮਬੀਬੀਐਸ ਉਹ ਸਾਰੇ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿਓ ਜਿਹੜੇ ਬੱਚੇ ਸਾਡੇ ਵਧੀਆ ਐਜੂਕੇਸ਼ਨ ਲੈ ਕੇ ਦੇਸ਼ ਤੇ ਕੌਮ ਦੀ ਜਿਹੜੀ ਵਧੀਆ ਸੇਵਾ ਕਰ ਸਕਣ ਜਿਹੜੇ ਨਹੀਂ ਪੜਦੇ ਉਹ ਜ਼ਰੂਰ ਬੇਨਤੀ ਹੈ ਜਿਵੇਂ ਨਹਿੰਮ ਸਿੰਘ ਗੁਰੂ ਦੀਆਂ ਲਾੜਲੀਆਂ ਫੌਜਾਂ ਨੇ ਜ਼ਬਰ ਜ਼ੁਲਮ ਦਾ ਟਕਰਾ ਕਰਨ ਵਾਸਤੇ ਕੋਈ ਸੰਤਾ ਮਹਾਪੁਰਖਾਂ ਚ ਭਰਤੀ ਹੁੰਦਾ ਕੋਈ ਜਿਹੜੀਆਂ ਗੁਰੂ ਦੀਆਂ ਲਾੜਲੀਆਂ ਨਹਿੰਮ ਸਿੰਘ ਫੌਜਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਬਜਨ ਕੀਤਾ ਪਰੇ ਪਲਾਏ ਭਜੰਗੀ ਹੋਣਗੇ ਪਰੇ ਪਲਾਏ ਰਾਖੀ ਹੋਣਗੇ ਤੇ ਜਿਹੜੇ ਗੁੱਡਾ ਦਲ ਨੂੰ ਵਾਰ ਦਿੱਤੇ ਅਸੀਂ ਵਾਰਸਾ ਪੂਰੇ ਹੋਣਗੇ ਉਹ ਪਰੇਪਰਾਏ ਭਚੰਗੀ ਵੀ ਆਉਂਦੇ ਨੇ ਪਰੇਪਰਾਏ ਰਾਕੀ ਘੋੜੇ ਵੀ ਆਉਂਦੇ ਨੇ ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਆਪਾਂ ਜਿਵੇਂ ਮਾਰੇ ਨੇ ਕਿਹਾ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਦੀ ਮੋਜ ਤਿਆਰ ਪ੍ਰਚਾਰ ਹੋਵੋ ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਦਾ ਪੰਛੀ ਜਾਨੂ ਚੜ੍ਹਦੀ ਕਲਾ ਦੇ ਵਿੱਚ ਰੋ ਸਾਰੀਆਂ ਹੀ ਗੁਰਸਿੱਖ ਸੰਤਾਂ ਨੂੰ ਜਿਹੜੀਆਂ ਇੱਥੇ ਪਹੁੰਚੀਆਂ ਹੋ ਸਾਰਿਆਂ ਨੂੰ ਸ਼ਰੋਮਣੀ ਪੰਥ ਅਕਾਲੀ ਫੁੱਢਾ ਦਲ ਪੰਜਵਾਂ ਤਖਤ ਵੱਲੋਂ ਇੱਥੇ ਸੇਵਾ ਨਿਭਾਰ ਹੈ ਬੁੱਢਾ ਦਲ ਵੱਲੋਂ ਜਿਹੜੇ ਆ ਬਾਬਾ ਵਿਸ਼ਵ ਪ੍ਰਤਾਪ ਸਿੰਘ ਜੀ ਉਹਨਾਂ ਵੱਲੋਂ ਵੀ ਸਾਰੀਆਂ ਗੁਰਸਿੰਘ ਸੰਤਾਂ ਨੂੰ ਬਹੁਤ-ਬਹੁਤ ਧੰਨਵਾਦ ਜੀ ਆ ਹੁਣ ਢਾਡੀ ਸਿੰਘਾਂ ਨੇ ਤੇ ਭਾਈ ਰਣਜੋਤ ਸਿੰਘ ਜੀ ਨੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਨਾ ਉੱਥੇ ਹੀ ਭਾਈ ਇੰਦਰ ਜਿਹੜਾ ਰਿੱਕੀ ਰਿੱਕੀ ਸਿੰਘ ਵੀ ਇੱਥੇ ਆਏ ਹਜੂਰ ਸਾਹਿਬ ਤੋਂ ਆਏ ਹੋਏ ਨੇ ਉਹ ਵੀ ਪਿਛਲੇ ਕਈ ਦਿਨਾਂ ਤੋਂ ਹਜੂਰ ਸਾਹਿਬ ਤੋਂ ਜਦੋਂ ਵੀ ਕਿਤੇ ਹਜੂਰ ਸਾਹਿਬ ਆਪਾਂ ਜਾਣਦੇ ਆ ਤੇ ਜਿਹੜੇ ਕੋਈ ਵੱਡੇ ਪ੍ਰੋਗਰਾਮ ਹੁੰਦੇ ਆ ਤੇ ਉਹ ਜਿਹੜੇ ਰਿੱਕੀ ਸਿੰਘ ਉੱਥੇ ਵਧੀਆ ਜਿਹੜਾ ਪ੍ਰਬੰਧ ਕਰਦਾ ਸਾਰੇ ਡੈਕੋਰੇਸ਼ਨ ਵਗੈਰਾ ਦਾ ਤੇ ਉਹ ਬੁੱਢਾ ਦਲ ਦੇ ਨਾਲ ਵੀ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਰੱਖਦਾ ਤੇ ਉਹ